ਜਾਂ ਬਹੂ ਮਰੀ ਹੈ, ਸਭ ਨੂੰ ਪਤਾ। ਅੱਜ 4 ਦਿਨ ਹੋ ਗਏ ਤੇ ਨੈਟ 'ਚ ਪਾਇਆ ਵਾ। ਅੱਜ ਧਰਨਾ ਕਾਹ ਤੇ ਲਿਆ ਜਾ, ਕਿਸੇ ਨੇ ਨਿਆਂ ਨਹੀਂ ਕਰਿਆ। ਕਿਉਂ ਨਹੀਂ ਨਿਆਂ ਕਰਿਆ? ਧਰਨਾ ਕਾਹ ਤੇ ਲੱਗਿਆ? ਇੱਕ ਘਰ ਦਾ ਜੀਅ ਵਿਚਾਰਾ ਜਾਵਾ, ਅਸੀਂ ਰੋਈਏ ਕਿ ਅਸੀਂ ਧਰਨਿਆਂ 'ਚ ਬੈਠੀਏ? ਬਤਾਓ ਮੈਨੂੰ।
ਤੁਹਾਨੂੰ ਕਿਹੜੀ ਮਜਬੂਰੀ ਨੂੰ ਇੱਥੇ ਬਹਿਣਾ ਪਿਆ ਹੈ?
ਮੇਰੀ ਪੁੱਤ ਬਹੂ ਮਰ ਗਈ, ਮੈਂ ਆਵਾਂ ਆਪਣੇ ਬੱਚਿਆਂ ਕੋਲ ਨੂੰ, ਮੈਂ ਰੋਵਾਂ ਨਾ? ਕਿਉਂ ਨਹੀਂ ਨਿਆਂ ਕਰਿਆ? ਅੱਜ ਸਾਡੀ ਸੋਨੇ ਵਰਗੀ ਬਹੂ ਉਹ ਪਈ ਰੁਲਦੀ, ਸਾਨੂੰ ਸੰਸਕਾਰ ਦਾ ਕਰਨ ਵੀ ਨਹੀਂ ਮਿਲਿਆ। ਇਨਸਾਫ ਤਾਂ ਕਰੋ।
ਤੁਹਾਨੂੰ ਲੱਗਦਾ ਪੁਲਿਸ ਨੇ ਬਣਦੀ ਕਾਰਵਾਈ ਨਹੀਂ ਕਰੀ?
ਕਿੱਥੇ ਗਈ ਪੁਲਿਸ? ਜੇ ਕਿਸੇ ਦਾ ਬੰਦਾ ਮਰ ਜਾਵੇ ਧਰਤੀ ਤੋਂ ਰਿਸ਼ਤੇਦਾਰ ਵੀ ਚੱਕ ਲੈਣ, ਤੇ ਇਹ ਗਰੀਬ ਦਾ ਹੈ। ਸਾਡੀ ਇਨਸਾਫ ਨਹੀਂ ਹੋਇਆ। ਅਸੀਂ ਜਦ ਤੱਕ ਇਨਸਾਫ ਨਹੀਂ ਹੁੰਦਾ, ਜੇ ਸਾਡਾ ਨਾਲ ਸਰਕਾਰਾਂ ਤਾਂ ਅਸੀਂ ਸਹਿਮਤ ਹੋਵਾਂਗੇ, ਨਹੀਂ ਬਹੂ ਭਾਵੇਂ ਮਹੀਨਾ ਪਈ ਰਵਾ।
ਬੀਬੀ ਜੀ, ਤੁਸੀਂ ਘਬਰਾਓ ਨਾ, ਅਸੀਂ ਸਰਕਾਰ ਨਹੀਂ, ਅਸੀਂ ਸਰਕਾਰਾਂ ਨਾਲ ਹਮੇਸ਼ਾ ਲੜਦੇ ਆਏ ਹਾਂ, ਅੱਜ ਵੀ ਸਰਕਾਰ ਤੋਂ ਖਿਲਾਫ ਲੜਾਂਗੇ।
ਗੋਲੀ ਚੱਲ ਖਾ ਦੋ, ਸਾਡਾ ਇਨਸਾਫ। ਇੱਕ ਘਰ ਦਾ ਕਿਸੇ ਅਫਸਰ ਦਾ, ਕਿਸੇ ਪ੍ਰਧਾਨ ਮੰਤਰੀ ਦਾ ਬੱਚਾ ਚਲਾ ਜਾਵਾ, ਦੇਖ ਤਾਂ ਧਰਨੇ 'ਚ ਬੈਠੂਗਾ, ਮਰਿਆ ਤਾਂ ਬੈਠੂਗਾ। ਅੱਜ ਸਾਨੂੰ ਰੋਣਾ ਨਹੀਂ ਮਿਲਿਆ। ਕਿੱਦਾਂ ਆ ਗਏ?
ਸੋ ਬਿਲਕੁਲ ਇਹ ਜਿਹੜਾ ਇਹ ਰੋਹ ਆ, ਇਹ ਕੋਈ ਰਾਜਨੀਤਿਕ ਰੋਹ ਨਹੀਂ ਹੈਗਾ, ਇੱਕ ਇਹ ਮਾਤਾ ਦਾ, ਇੱਕ ਮਾਂ ਦਾ ਜਿਹੜਾ ਦਰਦ ਆ ਉਹ ਆ।
ਤਾਂ ਪੇਸ਼ ਹੋਵੋ ਪੁੱਤ।
ਸੋ ਮਾਤਾ ਜੀ ਤੁਸੀਂ ਹਾਂ,
ਮੈਂ ਤਾਂ ਲਿਆਂਦਾ ਨਹੀਂ ਤੇ ਮੈਂ ਮਰ ਜਾਣਾ।
ਤੁਹਾਡੀ ਤਾਂ ਸਰਕਾਰ ਆ ਤੇ ਇਹ ਲੋਕ ਸਰਕਾਰ ਨੂੰ ਹੀ ਹੁਣ ਲਾਹਨਤਾਂ ਪਾ ਰਹੇ, ਲਾਹਨਤਾਂ ਹੀ ਹੈ ਜੀ ਇਹ।
ਪੁਲਿਸ ਅਫਸਰ ਜਾਂ ਚੁਣੇ ਹੋਏ ਲੋਕ ਉਹ ਦੋਸ਼ੀ ਹੈਗੇ ਐ, ਕਿਉਂ ਜੇ ਪੁਲਿਸ ਨੂੰ ਉਹ ਕਹਿੰਦੇ ਐ ਤਾਂ ਕਾਰਵਾਈ ਹੁੰਦੀ। ਜਿਹੜਾ ਨਹੀਂ ਵੀ ਦੋਸ਼ੀ ਹੁੰਦਾ ਉਹਦੇ ਪਰਚਾ ਕਰਕੇ ਅੰਦਰ ਕਰ ਦਿੰਦੇ ਐ, ਜਿਹੜੇ ਦੋਸ਼ੀ ਹੁੰਦੇ ਉਹਨੂੰ ਫੜਦੀ ਨਹੀਂ ਹੈਗੀ। ਇਹ ਸਾਰਾ ਚੁਣਿਆ ਹੋਇਆ ਸਾਡਾ ਇਸ ਹਲਕੇ ਦਾ ਜਿਹੜਾ ਵਿਧਾਇਕ ਹੈ ਉਹ ਹੈ।
ਤੁਹਾਡੀ ਸਰਕਾਰ ਹੈ ਨਾ, ਤੁਹਾਡੀ ਪਾਰਟੀ ਦੀ ਸਰਕਾਰ ਆ, ਆਪਣੀ ਸਰਕਾਰ ਦੇ ਵਿੱਚ ਤੁਸੀਂ ਅੱਜ ਲੋਕਾਂ ਦੀ ਸਾਈਡ ਬੈਠੇ ਹੋ ਆ ਕੇ।
ਸਾਡੇ ਹਲਕੇ ਦੀ ਕੁੜੀ ਹੈ, ਆਪਣੇ ਪਰਿਵਾਰ ਦੀ ਕੁੜੀ ਹੈ, ਉਹਦੇ ਨਾਲ ਨਹੀਂ ਖੜਾਂਗੇ ਅਸੀਂ ਕਿਹਦੇ ਨਾਲ ਖੜਾਂਗੇ ਦੱਸੋ?
ਤੁਹਾਡੀ ਹੁਣ ਪੇਸ਼ ਨਹੀਂ ਚੱਲ ਰਹੀ, ਤੁਸੀਂ ਵੀ ਇਹਨਾਂ ਲੋਕਾਂ ਵਾਂਗ ਅਸਹਾਏ ਬੈਠੇ ਹੋ।
ਉਹ ਲੋਕਾਂ ਦੇ ਭਲੇ ਵਾਸਤੇ ਕੰਮ ਨਹੀਂ ਕਰ ਰਹੇ ਹੈ। ਮੁੱਖ ਮੰਤਰੀ ਸਾਹਿਬ ਵੀ ਕੱਲ੍ਹ ਸਾਡੇ ਕਹਿੰਦੇ ਸੀ ਹੈਂ ਕਿ ਸਾਡੇ ਬੰਦੇ ਮਾਫੀਏ ਨਹੀਂ ਰਲੇ। ਮੈਂ ਮੁੱਖ ਮੰਤਰੀ ਤੁਹਾਡੇ ਮੀਡੀਆ ਰਾਹੀਂ ਕਹਿੰਦਾ ਹੈ ਕਿ ਇਹਦੀ ਤੁਹਾਡੇ ਕੋਲ ਇੰਟੈਲੀਜੈਂਸ ਰਿਪੋਰਟ ਵੀ ਹੈਗੀ ਸਾਡੇ ਬੰਦੇ ਦੀ, ਸਾਰੀਆਂ ਰਿਪੋਰਟਾਂ ਹੈਗੀਆਂ, ਏਜੰਸੀਆਂ ਦੀਆਂ ਰਿਪੋਰਟਾਂ ਹੈਗੀਆਂ, ਇੰਟੈਲੀਜੈਂਸ ਦੀਆਂ ਹੈਗੀਆਂ। ਅੱਜ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਚੈਨਲ ਤੇ, ਮੁੱਖ ਮੰਤਰੀ ਸੁਣ ਲਓ, ਇਹਦੀ ਜਾਂਚ ਕਰਾਓ, ਇੰਟੈਲੀਜੈਂਸ ਦੀ ਰਿਪੋਰਟ ਲਓ, ਤੁਹਾਡੇ ਕੋਲ ਸਾਰੀਆਂ ਰਿਪੋਰਟਾਂ ਹੈ ਕਿ ਐਮਐਲਏ ਕਿਆ ਕੰਮ ਕਰਦਾ ਤੁਹਾਡਾ।
ਆਪਣੇ ਹੀ ਪਾਰਟੀ ਦੇ ਐਮਐਲਏ ਦਾ ਸਵਾਲ ਇਹ ਵੀ ਤੁਸੀਂ ਮੰਨਦੇ ਹੋ ਵੀ ਵਾਕਿਆ ਹੀ ਗਲਤ ਹੋ ਰਿਹਾ ਇਹਨਾਂ ਦੇ ਨਾਲ?
ਗਲਤ ਹੋ ਰਿਹਾ, ਬਿਲਕੁਲ ਗਲਤ ਹੋ ਰਿਹਾ।
ਹਾਂ, ਮੇਰੀ ਭੈਣ ਦਾ ਪੋਤ ਬਹੂ ਹੈ, ਮੇਰੀ ਭੈਣ ਦੀ, ਮੇਰੇ ਪੋਤੇ ਦੀ ਬਹੂ ਹੈ।
ਜਿਹੜਾ ਤੁਸੀਂ ਇੱਥੇ ਅੱਜ ਆਏ ਹੋ,
ਮੈਂ ਰੋਸ ਚ ਆਈ ਹੈ। ਇੱਕ ਮਿੰਟ ਪੁੱਤ, ਮੇਰਾ ਪੈਸਾ ਵੀ ਕਰ ਦਿਓ ਇੱਕ ਮਿੰਟ। ਬਈ ਜਾਂ ਬਹੂ ਮਰੀ ਹੈ, ਸਭ ਨੂੰ ਪਤਾ। ਅੱਜ 4 ਦਿਨ ਹੋ ਗਏ ਤੇ ਨੈਟ 'ਚ ਪਾਇਆ ਵਾ। ਅੱਜ ਧਰਨਾ ਕਾਹ ਤੇ ਲਿਆ ਜਾ, ਕਿਸੇ ਨੇ ਨਿਆਂ ਨਹੀਂ ਕਰਿਆ। ਕਿਉਂ ਨਹੀਂ ਨਿਆਂ ਕਰਿਆ? ਤੁਸੀਂ ਸਾਡੇ ਬੱਚੇ ਨਹੀਂ ਹੈ? ਤੁਸੀਂ ਬਾਹਰ ਘੁੰਮਦੇ, ਮੇਰੇ ਬੱਚੇ ਗੱਡੀਆਂ ਚਲਾਦੇ, ਕੋਈ ਹਰਕਤ ਹੋ ਸਾਡੇ ਕੋਲ ਹਾਜ਼ਰ ਕਰਦੇ, ਕਿਉਂ ਨਹੀਂ ਹਾਜ਼ਰ ਕਰੇ? ਇਹਨੀ ਕਿਹਾ ਹੈ ਨਹੀਂ। ਅੱਜ ਧਰਨਾ ਕਾਹ ਤੇ ਲੱਗਿਆ? ਇੱਕ ਘਰ ਦਾ ਜੀਅ ਵਿਚਾਰਾ ਜਾਵਾ, ਅਸੀਂ ਰੋਈਏ ਕਿ ਅਸੀਂ ਧਰਨਿਆਂ 'ਚ ਬੈਠੀਏ? ਬਤਾਓ ਮੈਨੂੰ।
ਤੁਹਾਨੂੰ ਕਿਹੜੀ ਮਜਬੂਰੀ ਨੂੰ ਇੱਥੇ ਬਹਿਣਾ ਪਿਆ ਹੈ?
ਮੇਰੀ ਪੁੱਤ ਬਹੂ ਮਰ ਗਈ, ਮੈਂ ਆਵਾਂ ਆਪਣੇ ਬੱਚਿਆਂ ਕੋਲ ਨੂੰ, ਮੈਂ ਰੋਵਾਂ ਨਾ?
ਮੈਂ ਤਾਂ ਮਜਬੂਰੀ, ਘਰ ਵਾਲਾ ਮੇਰੇ ਹਸਪਤਾਲ 'ਚ ਪਿਆ, ਮੇਰਾ ਪੁੱਤ ਡੈਗਾ ਸੀ, ਹੁਣ ਇਹਨਾਂ ਕੋਲ ਵੀ ਨਾ ਆਈਏ, ਮਜਬੂਰੀ 'ਚ ਆਈ। ਕਿਉਂ ਨਹੀਂ ਨਿਆਂ ਕਰਿਆ? ਅੱਜ ਸਰਕਾਰ ਆ ਗਈਆਂ, ਚੌਥਾ ਨਹੀਂ ਪਤਾ ਲੱਗਿਆ। ਅੱਜ ਸਾਡੀ ਸੋਨੇ ਵਰਗੀ ਬਹੂ ਉਹ ਪਈ ਰੂਹ ਦੀ, ਸਾਨੂੰ ਸੰਸਕਾਰ ਦਾ ਕਰਨ ਵੀ ਨਹੀਂ ਮਿਲਿਆ। ਇਨਸਾਫ ਤਾਂ ਕਰੋ, ਇਨਸਾਫ ਤਾਂ ਕਰੋ, ਸਾਡਾ ਇਨਸਾਫ ਕਰੋ।
ਤੈਨੂੰ ਲੱਗਦਾ ਪੁਲਿਸ ਨੇ ਬਣਦੀ ਕਾਰਵਾਈ ਨਹੀਂ ਕਰੀ?
ਕਦੀ ਨਹੀਂ। ਕਿੱਥੇ ਗਈ ਪੁਲਿਸ? ਜੇ ਕਿਸੇ ਦਾ ਬੰਦਾ ਮਰ ਜਾਵੇ ਧਰਤੀ ਤੋਂ ਰਿਸ਼ਤੇਦਾਰ ਵੀ ਚੱਕ ਲੈਣ, ਤੇ ਇਹ ਗਰੀਬ ਦਾ, ਇਹ ਗਰੀਬ ਦਾ, ਦਿਹਾੜੀਦਾਰ ਦਾ। ਸਾਡੀ ਇਨਸਾਫ ਨਹੀਂ ਹੋਇਆ। ਅਸੀਂ ਜਾਂ ਤਾਂ ਇਨਸਾਫ ਨਹੀਂ ਹੁੰਦਾ, ਜੇ ਸਾਡਾ ਨਾਲ ਸਰਕਾਰਾਂ ਤਾਂ ਅਸੀਂ ਸਹਿਮਤ ਹੋਵਾਂਗੇ, ਨਹੀਂ ਬਹੂ ਭਾਵੇਂ ਮਹੀਨਾ ਪਈ ਰਵਾ, ਮੈਂ ਜਾਊਂਗੀ, ਕੋਈ ਵੀ ਨਾ ਜਾਵਾ, ਮੇਰੀ ਸੰਗਤ ਮੇਰਾ ਨਾਲ ਹੈ। ਅਸੀਂ ਤਾਂ
ਅਸੀਂ ਨਾਲ ਹੈ ਤੁਹਾਡੇ।
ਮਾਸਟਰ ਜੀ, ਕਿਵੇਂ ਦੇਖਦੇ ਹੋ ਅੱਜ ਇਹਨਾਂ ਦੇ ਜਿਹੜੇ ਜਜ਼ਬਾਤ ਆ, ਇਹ ਗੱਲਾਂ ਇਹ ਬਿਲਕੁਲ ਦਿਲ ਤੋਂ ਇਹ ਕਰ ਰਹੇ ਆ?
ਇਨਸਾਫ ਲੈਣਾ।
ਇਹ ਮਾਤਾ ਜੀ ਦੀਆਂ ਜਿਹੜੀਆਂ ਗੱਲਾਂ ਦਿਲ ਤੋਂ ਵੀ ਢਿੱਡ ਚੋਂ ਹਨ। ਇੰਨਾ ਦੁੱਖ ਇਸ ਪਰਿਵਾਰ ਨੂੰ ਹੈ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਹੈ। ਯਾਰੋ, ਬੜੇ ਹੈਰਾਨੀ ਦੀ ਗੱਲ ਹੈ, 4 ਦਿਨ ਐਕਸੀਡੈਂਟ ਹੋਏ ਨੂੰ ਹੋ ਜਾਣ ਤੇ ਸਰਕਾਰ ਦੇ ਕੰਨਾਂ ਤੱਕ, ਪ੍ਰਸ਼ਾਸਨ ਦੇ ਕੰਨਾਂ ਤੱਕ ਜੂੰ ਨਾ ਸਰਕੇ। ਅਸੀਂ ਤਾਂ ਇਨਸਾਫ ਮੰਗਣ ਆਏ ਹੈ, ਪਰ ਇੱਕ ਗੱਲ ਵੀ ਦੱਸ ਦੇਣਾ ਚਾਹੁੰਦੇ ਸਰਕਾਰ ਨੂੰ, ਦੇਰ ਨਾਲ ਦਿੱਤਾ ਹੋਇਆ ਇਨਸਾਫ ਕਦੇ ਇਨਸਾਫ ਨਹੀਂ ਹੁੰਦਾ। ਉਹ ਸਾਡੀਆਂ ਭਾਵਨਾਵਾਂ ਨੂੰ ਬਲੂੰਦਰ ਕੇ ਨਹੀਂ ਰੱਖ ਦਿੱਤਾ। ਇਹ ਮਾਤਾ ਜੀ ਜੋ ਬੋਲਦੇ ਐ, ਇਹਨਾਂ ਦਾ ਪਰਿਵਾਰ ਬੋਲਦਾ ਹੈ, ਅਸੀਂ ਇਹਨਾਂ ਨੂੰ ਸ਼ਾਬਾਸ਼ ਦਿੰਦੇ ਆ। ਬੀਬੀ ਜੀ, ਤੁਸੀਂ ਘਬਰਾਓ ਨਾ, ਅਸੀਂ ਸਰਕਾਰ ਨਹੀਂ, ਅਸੀਂ ਸਰਕਾਰਾਂ ਨਾਲ ਹਮੇਸ਼ਾ ਲੜਦੇ ਆਏ ਹਾਂ। ਅੱਜ ਵੀ ਸਰਕਾਰ ਤੋਂ ਖਿਲਾਫ ਲੜਾਂਗੇ। ਜਿੱਥੇ ਸਾਨੂੰ ਤੁਸੀਂ ਲੈ ਕੇ ਜਾਣਾ ਚਾਹੁੰਦੇ ਅਸੀਂ ਉੱਥੇ ਤੱਕ ਜਾਵਾਂਗੇ। ਹਰ ਹਾਲਤ ਵਿੱਚ ਲੋਕਾਂ ਨੂੰ ਇਨਸਾਫ ਦਵਾ ਕੇ ਜਾਵਾਂਗੇ। ਬਹੁਤ ਬਹੁਤ ਸ਼ੁਕਰੀਆ।
ਮੈਨੂੰ ਭਾਵੇਂ ਗੋਲੀ ਚੱਲ ਖਾ ਦੋ, ਸਾਡਾ ਇਨਸਾਫ ਇੱਕ ਕਰਦਾ ਕਿਸੇ ਅਫਸਰ ਦਾ, ਕਿਸੇ ਪ੍ਰਧਾਨ ਮੰਤਰੀ ਦਾ ਬੱਚਾ ਚਲੇ ਜਾਵੇ, ਦੇਖੇ ਤਾਂ ਧਰਨੇ 'ਚ ਬੈਠੂਗਾ, ਮਰਿਆ ਤਾਂ ਬੈਠੂਗਾ। ਅੱਜ ਸਾਨੂੰ ਰੋਣਾ ਨਹੀਂ ਮਿਲਿਆ, ਦਾਗ ਦੇਣਾ ਨਹੀਂ ਮਿਲੇ। ਅੱਜ ਚੌਥਾ ਦਿਨ, ਸਰਕਾਰਾਂ ਕਿੱਦਾਂ ਆ ਗਈਆਂ,
ਕੋਈ ਵੀ ਨਹੀਂ ਆਈ ਸਰਕਾਰ ਇੱਥੇ।
ਸੋ ਬਿਲਕੁਲ ਇਹ ਜਿਹੜਾ ਇਹ ਰੋਹ ਆ, ਇਹ ਕੋਈ ਰਾਜਨੀਤਿਕ ਰੋਹ ਨਹੀਂ ਹੈਗਾ, ਇੱਕ ਇਹ ਮਾਤਾ ਦਾ, ਇੱਕ ਮਾਂ ਦਾ ਜਿਹੜਾ ਦਰਦ ਆ ਉਹ ਆ।
ਕਿੱਦਾਂ ਆ ਗਏ? ਆਪਰੇਸ਼ਨ ਹੋਵੇ ਪੁੱਤ,
ਸੋ ਮਾਤਾ ਜੀ ਤੁਸੀਂ ਹਾਂ,
ਮੈਂ ਤਾਂ ਲਿਆਂਦਾ ਨਹੀਂ ਤੇ ਮੈਂ ਮਰ ਜਾਣਾ। ਮੇਰੀ ਬਹੂ ਨੂੰ ਹਾਜ਼ਰ ਕਰੋ ਇੱਥੇ, ਬੰਦਿਆਂ ਨੂੰ ਹਾਜ਼ਰ ਕਰੋ, ਅਸੀਂ ਕੁਝ ਨਹੀਂ ਕਹਾਂਗੇ।
ਤੁਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖੋ ਨਾਲ,
ਸਾਡੇ ਬੱਚੇ ਆਹੋ ਹਾਜ਼ਰ ਕਰੋ। ਇਹ ਸਰਕਾਰ ਤਾਂ ਕੁਝ ਨਹੀਂ ਭੁੱਲਿਆ ਵਾ, ਸਭ ਛੁਪੇ ਵੇ।
ਆਪਣੀ ਸਿਹਤ।
ਇਹ ਤਾਂ ਧਰਤੀ ਚੋਂ ਕੱਢ ਲੈਂਦੀ ਸਰਕਾਰ। ਇਹ ਗਰੀਬ ਦਾ, ਇਹ ਗਰੀਬ ਦਾ।
ਸੋ ਬਿਲਕੁਲ ਇਹ ਗਰੀਬ ਦਾ ਪਰਿਵਾਰ ਸੀ, ਇਸ ਕਰਕੇ ਇਨਸਾਫ ਨਹੀਂ ਮਿਲ ਰਿਹਾ। ਵੱਡੇ ਸਵਾਲ ਆ ਸਰਕਾਰਾਂ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ ਵੀ ਕਿ ਗਰੀਬਾਂ ਨੂੰ ਇਸੇ ਤਰ੍ਹਾਂ ਹੀ ਟ੍ਰੀਟਮੈਂਟ ਮਿਲੂਗਾ। ਜੇ ਕਿਸੇ ਵੱਡੇ ਦਾ ਹੁੰਦਾ ਤਾਂ ਫਿਰ ਸ਼ਾਇਦ ਮਿੰਟਾਂ ਦੇ ਵਿੱਚ ਸਾਰੀ ਖੋਜ ਖਬਰ ਲੱਭ ਲਈ ਜਾਂਦੀ, ਦੋਸ਼ੀ ਵੀ ਹਾਜ਼ਰ ਕਰ ਦਿੱਤੇ ਜਾਂਦੇ। ਪਰ ਮਾਤਾ ਨੇ ਵੱਡਾ ਸਵਾਲ ਚੁੱਕਿਆ ਤੇ ਮਾਤਾ ਦੇ ਜਜ਼ਬਾਤ ਆ, ਤੇ ਜਦੋਂ ਕਿਸੇ ਦੇ ਅੰਦਰੋਂ ਆਵਾਜ਼ ਆਉਂਦੀ ਹੈ ਤੇ ਫਿਰ ਅੰਬਰ ਵੀ ਕੰਬ ਉੱਠਦਾ। ਤੇ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਕਿ ਜੇਕਰ ਇੱਥੇ ਬਣਦਾ ਇਨਸਾਫ ਨਹੀਂ ਮਿਲ ਰਿਹਾ ਤਾਂ ਹੀ ਇਹ ਲੋਕ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਰੋ ਰਹੇ, ਇਸ ਤਰ੍ਹਾਂ ਵਿਰਲਾਪ ਕਰ ਰਹੇ ਆ। ਸੰਦੋਆ ਸਾਹਿਬ, ਤੁਸੀਂ ਵੀ ਇੱਥੇ ਆਏ ਹੋ, ਕਿਵੇਂ ਦੇਖਦੇ ਹੋ ਇੱਥੇ ਤੁਸੀਂ ਅੱਜ ਪਹੁੰਚੇ? ਤੁਹਾਡੀ ਤਾਂ ਸਰਕਾਰ ਆ ਤੇ ਇਹ ਲੋਕ ਸਰਕਾਰ ਨੂੰ ਹੀ ਹੁਣ ਲਾਹਨਤਾਂ ਪਾ ਰਹੇ, ਲਾਹਨਤਾਂ ਹੀ ਹੈ ਜੀ ਇਹ।
ਲਾਹਨਤ ਤਾਂ ਜ਼ਰੂਰ ਹੈ, ਸਾਡੇ ਹਲਕੇ ਦੀ ਕੁੜੀ ਹੈ, ਬੇਟੀ ਹੈ, ਬਹੂ ਹੈ, ਉਹਦੀ ਡੈਥ ਹੋ ਗਈ ਹੈ, ਉਹਦੇ ਸਾਰਿਆਂ ਦਾ ਸਾਂਝਾ ਹੈ, ਰੋਸ ਵਿੱਚ ਆਉਣਾ ਚਾਹੀਦਾ ਹੈ। ਦੁੱਖ ਦੀ ਘੜੀ ਵਿੱਚ ਨਹੀਂ ਖੜੇ ਹੋਵਾਂਗੇ, ਕਿੱਥੇ ਖੜੇ ਹੋਵਾਂਗੇ ਆਪਾਂ? ਠੀਕ ਹੈ ਨਾ ਜੀ? ਆਪਾਂ ਦੁੱਖ ਦੀ ਘੜੀ ਦੇ ਵਿੱਚ ਖੜੇ ਹੋਏ ਆ ਸਾਰੇ। ਜਿਹੜੇ ਵੀ ਇਹਦੇ ਦੋਸ਼ੀ ਹੋਣਗੇ, ਪੁਲਿਸ ਅਫਸਰ ਜਾਂ ਚੁਣੇ ਹੋਏ ਲੋਕ, ਉਹ ਦੋਸ਼ੀ ਹੈਗੇ ਹੈ। ਕਿਉਂ ਜੇ ਪੁਲਿਸ ਨੂੰ ਉਹ ਕਹਿੰਦੇ ਹੈ ਤਾਂ ਕਾਰਵਾਈ ਹੁੰਦੀ। ਉਹੀ ਪੁਲਿਸ ਦੇ ਉੱਪਰ ਦੇ ਉਹਨਾਂ ਨੂੰ ਫੋਨ ਆ ਗਿਆ ਕਿਤੇ ਕਾਰਵਾਈ ਨਹੀਂ ਹੋ ਰਹੀ ਹੈ। ਸਾਰੇ ਦੋਸ਼ੀ ਚੁਣੇ ਹੋਏ ਲੋਕ ਹੈ ਇਹਨਾਂ ਦੇ ਵਿੱਚ ਜਿਹੜੇ ਉਹ ਹੈ। ਮੈਂ ਸਾਰੇ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੀ ਤੀ, ਜਦੋਂ ਪ੍ਰਸ਼ਾਸਨ ਦੇ ਅਧਿਕਾਰੀ ਆਪਣੇ ਲਵਾਉਣੇ ਆ ਫਿਰ ਉਹਦੇ ਕਹੇ ਦੇ ਚੱਲਦੇ ਆ। ਜਿਹੜਾ ਨਹੀਂ ਵੀ ਦੋਸ਼ੀ ਹੁੰਦਾ ਉਹਦੇ ਪਰਚਾ ਕਰਕੇ ਅੰਦਰ ਕਰ ਦਿੰਦੇ ਆ, ਜਿਹੜਾ ਦੋਸ਼ੀ ਹੁੰਦਾ ਉਹਨੂੰ ਫੜਦੀ ਨਹੀਂ ਹੈਗੀ। ਉਹਦਾ ਕਾਰਨ ਕਿਆ ਹੈ? ਇਹ ਸਾਰਾ ਚੁਣਿਆ ਹੋਇਆ ਸਾਡਾ ਇਸ ਹਲਕੇ ਦਾ ਜਿਹੜਾ ਵਿਧਾਇਕ ਹੈ ਉਹ ਹੈ।
ਤੁਹਾਡੀ ਸਰਕਾਰ ਹੈ ਨਾ, ਤੁਹਾਡੀ ਪਾਰਟੀ ਦੀ ਸਰਕਾਰ ਆ, ਆਪਣੀ ਸਰਕਾਰ ਦੇ ਵਿੱਚ ਤੁਸੀਂ ਅੱਜ ਲੋਕਾਂ ਦੀ ਸਾਈਡ ਬੈਠੇ ਹੋ ਆ ਕੇ।
ਮੈਂ ਲੋਕਾਂ ਦੇ ਨਾਲ ਹੀ ਬੈਠੂੰਗਾ, ਮੈਂ ਤਾਂ ਮੇਰੇ ਤਾਂ ਲੋਕ ਹੈ ਪਹਿਲਾਂ, ਸਰਕਾਰਾਂ ਬਾਅਦ ਚ ਹੁੰਦੀਆਂ, ਪਹਿਲਾਂ ਜਨਤਾ ਹੁੰਦੀ, ਜਨਤਾ ਦੇ ਨਾਲ ਬੈਠਣਾ ਪੈਂਦਾ। ਜਿੱਥੇ ਜਨਤਾ ਦੀ ਗੱਲ ਹੋਵਾ, ਸਾਡੇ ਹਲਕੇ ਦੀ ਕੁੜੀ ਹੈ, ਆਪਣੇ ਪਰਿਵਾਰ ਦੀ ਕੁੜੀ ਹੈ, ਉਹਦੇ ਨਾਲ ਨਹੀਂ ਖੜਾਂਗੇ ਅਸੀਂ ਕਿਹਦੇ ਨਾਲ ਖੜਾਂਗੇ ਦੱਸੋ?
ਇਹ ਤੁਹਾਡੀ ਹੁਣ ਪੇਸ਼ ਨਹੀਂ ਚੱਲ ਰਹੀ, ਤੁਸੀਂ ਵੀ ਇਹਨਾਂ ਲੋਕਾਂ ਵਾਂਗ ਅਸਹਾਏ ਬੈਠੇ ਹੋ।
ਦੇਖੋ, ਮੇਰੀ ਗੱਲ ਅਫਸਰਾਂ ਦੇ ਇੱਕ ਪਜਾਣ ਦੀ ਪਜਾ ਦਿੱਤੀ ਹੈ, ਬਾਕੀ ਜਦੋਂ ਲੋਕਾਂ ਨੂੰ ਧਰਨਾ ਲਾਇਆ ਮੈਂ ਲੋਕਾਂ 'ਚ ਵੀ ਬੈਠਾਂਗਾ, ਹੋਰ ਕਿੱਥੇ ਜਾਵਾਂਗਾ? ਪੇਸ਼ ਦਾ ਮਤਲਬ ਕਿ ਮੈਂ ਪੇਸ਼ ਤਾਂ ਕਰੇ ਰਿਹਾ, ਗੱਲ ਤਾਂ ਕਰੇ ਰਿਹਾ ਹੈ, ਪਰ ਲੋਕਾਂ ਦੇ ਵਿੱਚ ਵੀ ਬੈਠਾਂਗਾ ਆ ਕੇ। ਜੇ ਲੋਕ ਅਫਸੋਸ ਕਰਨ ਬੈਠੇ, ਮੈਂ ਨਹੀਂ ਬੈਠਾਂਗਾ, ਲੋਕਾਂ ਦੇ ਧਰਨੇ ਵਿੱਚ ਬੈਠਾਂਗਾ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਹੈ। ਜਿਹੜਾ ਤੁਸੀਂ ਸਵਾਲ ਕਰਦੇ, ਤੁਹਾਡਾ ਸਵਾਲ ਸਹੀ ਹੈਗਾ, ਇਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਇੰਟਰਵਿਊ 'ਚ ਵੀ ਸਾਰੀ ਪ੍ਰੋਬਲਮ ਕਿਆ ਹੈ, ਠੀਕ ਹੈ। ਉਹਨਾਂ ਦਾ ਕੰਮ ਹੈ ਸਿਰਫ ਮਾਫੀਆ ਚਲਾਉਣਾ ਹੈ, ਉਹ ਲੋਕਾਂ ਦੇ ਭਲੇ ਵਾਸਤੇ ਕੰਮ ਨਹੀਂ ਕਰ ਰਹੇ ਹੈ। ਮੁੱਖ ਮੰਤਰੀ ਸਾਹਿਬ ਵੀ ਕੱਲ੍ਹ ਸਾਡੇ ਕਹਿੰਦੇ ਸੀ ਹੈਂ ਕਿ ਸਾਡੇ ਬੰਦੇ ਮਾਫੀਆ ਨਹੀਂ ਰਲੇ। ਮੈਂ ਮੁੱਖ ਮੰਤਰੀ ਤੁਹਾਡੇ ਮੀਡੀਆ ਰਾਹੀਂ ਕਹਿੰਦਾ ਹੈ ਕਿ ਇਹਦੀ ਤੁਹਾਡੇ ਕੋਲ ਇੰਟੈਲੀਜੈਂਸ ਰਿਪੋਰਟ ਵੀ ਹੈਗੀ ਸਾਡੇ ਬੰਦੇ ਦੀ, ਸਾਰੀਆਂ ਰਿਪੋਰਟਾਂ ਹੈਗੀਆਂ, ਏਜੰਸੀਆਂ ਦੀਆਂ ਰਿਪੋਰਟਾਂ ਹੈਗੀਆਂ, ਇੰਟੈਲੀਜੈਂਸ ਦੀਆਂ ਹੈਗੀਆਂ। ਅੱਜ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਚੈਨਲ ਤੇ, ਮੁੱਖ ਮੰਤਰੀ ਸੁਣ ਲਓ, ਇਹਦੀ ਜਾਂਚ ਕਰਾਓ, ਇੰਟੈਲੀਜੈਂਸ ਦੀ ਰਿਪੋਰਟ ਲਓ, ਤੁਹਾਡੇ ਕੋਲ ਸਾਰੀਆਂ ਰਿਪੋਰਟਾਂ ਹੈ ਕਿ ਐਮਐਲਏ ਕਿਆ ਕੰਮ ਕਰਦਾ ਤੁਹਾਡਾ।
ਆਪਣੇ ਹੀ ਪਾਰਟੀ ਦੇ ਐਮਐਲਏ ਦਾ ਸਵਾਲ ਹੈ। ਤੇ ਹੁਣ ਇੱਥੇ ਫਿਰ ਜਿਹੜੀ ਹੁਣ ਕਾਰਵਾਈ ਕਰਾਉਂਗੇ ਤੁਸੀਂ ਨਾਲ ਖੜ ਕੇ?
ਮੈਂ ਤਾਂ ਨਾਲ ਇਹਨਾਂ ਦੇ ਨਾਲ, ਲੋਕਾਂ ਦੇ ਨਾਲ, ਜਦ ਤੱਕ ਇਹ ਧਰਨੇ 'ਚ ਬੈਠਾ ਮੈਂ ਵੀ ਬੈਠਾ।
ਇਹ ਵੀ ਤੁਸੀਂ ਮੰਨਦੇ ਹੋ ਵੀ ਵਾਕਈ ਗਲਤ ਹੋ ਰਿਹਾ ਇਹਨਾਂ ਦੇ ਨਾਲ?
ਗਲਤ ਹੋ ਰਿਹਾ, ਬਿਲਕੁਲ ਗਲਤ ਹੋ ਰਿਹਾ।
ਸੋ ਬਿਲਕੁਲ ਜਿੱਥੇ ਲੋਕ ਰੋਹ ਜਿਹੜਾ ਹੈਗਾ, ਲੋਕ ਰੋਹ ਦੇ ਵਿੱਚ ਆ ਤੇ ਆਵਾਜ਼ ਜਿਹੜੀ ਹੈਗੀ ਦਰਦ ਅੰਦਰੋਂ ਲੋਕ ਫਰੋਲ ਰਹੇ ਆ, ਤਾਂ ਉੱਥੇ ਹੀ ਵਿਧਾਇਕ, ਸਾਬਕਾ ਵਿਧਾਇਕ ਜਿਹੜੇ ਹੈਗੇ ਆ ਉਹ ਵੀ ਇੱਥੇ ਪਹੁੰਚੇ ਹੋਏ ਆ ਤੇ ਇਹ ਧਰਨਾ ਲਾਇਆ ਗਿਆ, ਸੜਕ ਨੂੰ ਬਲੌਕ ਕੀਤਾ ਗਿਆ, ਸੜਕ ਨੂੰ ਬੰਦ ਕੀਤਾ ਗਿਆ। ਤਾਂ ਸਵਾਲ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਦੇ ਉੱਤੇ ਆ। ਲੋਕ ਕਹਿ ਰਹੇ ਆ ਕਿ ਅਸੀਂ ਫਾਸਟੈਗ ਤੋਂ ਨੰਬਰ ਪ੍ਰਾਪਤ ਕਰ ਲਏ, ਅਸੀਂ ਐਡਰੈਸ ਪ੍ਰਾਪਤ ਕਰ ਲਿਆ, ਅਸੀਂ ਇਹ ਪਤਾ ਕਰ ਲਿਆ ਕਿ ਉਹ ਫੇਟ ਮਾਰਨ ਵਾਲਾ ਵਿਅਕਤੀ ਜਿਹਦੇ ਗੱਡੀ ਇੱਕ ਔਰਤ ਦੇ ਵਿੱਚ ਮਾਰਨ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਕੁਝ ਲੋਕ ਹਸਪਤਾਲ ਦੇ ਵਿੱਚ ਅਜੇ ਵੀ ਦਾਖਲ ਆ, ਉਸ ਦੇ ਬਾਰੇ ਸਾਰਾ ਕੁਝ ਅਸੀਂ ਜਾਣਕਾਰੀ ਦੇ ਚੁੱਕੇ ਹਾਂ, ਪਰ 4 ਦਿਨ ਹੋਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਉਸ ਦੇ ਚਲਦਿਆਂ ਇਹ ਵੱਡਾ ਰੋਸ ਧਰਨਾ ਜਿਹੜਾ ਹੈਗਾ ਲੋਕਾਂ ਦੇ ਵੱਲੋਂ ਲਾਇਆ ਗਿਆ। ਹੁਣ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਪ੍ਰਸ਼ਾਸਨ ਦਾ ਕੀ ਪੱਖ ਰਹੂਗਾ, ਕੀ ਜਵਾਬ ਰਹੂਗਾ, ਲੋਕ ਸੰਤੁਸ਼ਟ ਹੋਣਗੇ ਜਾਂ ਨਹੀਂ ਹੋਣਗੇ, ਇਹ ਵੱਡੇ ਸਵਾਲ ਅਜੇ ਵੀ ਇਸ ਨੂਰਪੁਰ ਬੇਦੀ ਇਲਾਕੇ ਦੇ ਵਿੱਚ ਪਿੰਡ ਅਬਿਆਣੇ ਪ੍ਰਸ਼ਾਸਨ ਦੇ ਉੱਤੇ ਖੜੇ ਆ। ਇਹਨਾਂ ਲੋਕਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਮਿਲੂਗਾ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.